ਨਹੀਂ, ਅੱਜ ਇਸ ਤਰ੍ਹਾਂ ਦੀ ਸੰਭਾਵਨਾ ਨਹੀਂ ਹੈ, ਕਿਉਂਕਿ ਕੱਲ੍ਹ ਤੱਕਰ ਇਹ ਜਿਹੜਾ ਗਰਾਊਂਡ ਹੈ ਉਹਦੇ 'ਚ ਸਫਾਈ ਦੀ ਕੋਈ ਸਮੱਸਿਆ ਸੀ। ਕੱਲ੍ਹ ਅਸੀਂ ਬੱਚਿਆਂ ਨੂੰ ਇਸੇ ਕਰਕੇ ਗਰਾਊਂਡ ਤੇ ਨਹੀਂ, ਟਰੈਕ ਤੇ ਜਿਹੜੇ ਆ ਪੀਟੀ ਸ਼ੋਅ ਹੈ ਉਹ ਕਰਵਾਇਆ।
ਕੰਚ ਤਾਂ ਬਹੁਤ ਜਗ੍ਹਾ ਪਿਆ ਤਾਰਾਂ ਵਿੱਚ।
ਨਹੀਂ, ਚਲੋ ਆਪਾਂ ਦੇਖ ਲੈਂਦੇ ਹਾਂ, ਕੋਈ ਵੈਸੇ ਇਸ ਤਰ੍ਹਾਂ ਦਾ ਕੋਈ ਇਸ਼ੂ ਨਹੀਂ ਵੀ ਜਿਹੜਾ ਕੱਚ ਨਹੀਂ ਹੋ ਸਕਦਾ। ਚਲੋ ਸਫਾਈ ਦੀ ਵੀ ਗੱਲ ਕਰੀਏ, ਸਾਡਾ ਸੋਲਾਂ ਸੌ ਬੱਚਾ ਖੜਾ ਉੱਥੇ, ਤਾਂ ਬੱਚੇ ਨੂੰ ਵੀ ਪਤਾ ਲੱਗ ਜਾਂਦਾ ਵੀ ਇੱਥੇ ਕੱਚ ਹੈ ਜਾਂ ਨਹੀਂ ਹੈ। ਚਲੋ ਆਪਾਂ ਦੇਖ ਲੈਂਦੇ ਹਾਂ, ਕਿਸੇ ਕਾਰਨਰ ਤੇ ਕੋਈ ਅਜਿਹਾ ਹੋ ਸਕਦਾ, ਕਿਉਂਕਿ ਇਹ ਡਿਊਟੀ ਆ ਜਿਹੜੀ ਉਹ ਨਗਰ ਨਿਗਮ ਬਠਿੰਡਾ ਦੀ ਆ। ਜੇ ਕੋਈ ਇਸ ਤਰ੍ਹਾਂ ਦੀ ਕੋਈ ਉੱਨੀ ਇੱਕੀ ਹੈਗੀ ਆ ਤਾਂ ਉਹ ਅਸੀਂ ਹੁਣੇ ਹੀ ਰਿਮੂਵ ਆ ਜਿਹੜੀ ਉਹ ਕਰਵਾ ਦਿੰਦੇ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅਕਸਰ ਕਿਹਾ ਜਾਂਦਾ ਹੈ ਕਿ ਜਿਹੜੀ ਮਾਂ ਹੁੰਦੀ ਆ ਉਹ ਆਪਣੇ ਬੱਚਿਆਂ ਨੂੰ ਸੁੱਕੇ ਥਾਂ ਤੇ ਪਾਉਂਦੀ ਆ, ਬੇਸ਼ੱਕ ਆਪ ਉਹਨੂੰ ਗਿੱਲੇ ਥਾਂ ਤੇ ਪੈਣਾ ਪਵੇ, ਤੇ ਜਿਸ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੀਆਂ ਉਦਾਹਰਨਾਂ ਵੀ ਦਿੱਤੀਆਂ ਜਾਂਦੀਆਂ। ਪਰ ਜੇ ਤੁਹਾਨੂੰ ਜ਼ਿਲ੍ਹਾ ਪ੍ਰਸ਼ਾਸਨ ਜਾਂ ਆਪਾਂ ਸਰਕਾਰ ਦੀ ਗੱਲ ਕਹਿ ਦਈਏ, ਛੱਬੀ ਜਨਵਰੀ ਨੂੰ ਲੈ ਕੇ ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ, ਬਠਿੰਡਾ ਦੇ ਖੇਡ ਸਟੇਡੀਅਮ ਵਿੱਚ ਪਹੁੰਚੇ ਹਾਂ, ਜਿੱਥੇ ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਵੀ ਦਿਖਾਵਾਂਗੇ ਵੀ ਜਿਹੜੇ ਬੱਚੇ ਆ, ਬਹੁ ਗਿਣਤੀ ਸਰਕਾਰੀ ਸਕੂਲਾਂ ਦੇ ਬੱਚੇ ਆ, ਜਿਨ੍ਹਾਂ ਕੋਲੇ ਵਰਦੀਆਂ ਜਾਂ ਆਪਾਂ ਕਹਿ ਦਈਏ ਬੂਟਾਂ ਦਾ ਇੱਕ ਇੱਕ ਜੋੜਾ ਹੀ ਹੁੰਦਾ। ਕਾਰਨ ਕੀ ਆ ਵੀ ਉਹਨਾਂ ਕੋਲੇ ਜਿਹੜੇ ਸੋਰਸਸ ਆ ਉਹ ਸੀਮਤ ਹੁੰਦੇ ਆ, ਤੇ ਸਰਕਾਰੀ ਸਕੂਲਾਂ ਦੇ ਵਿੱਚ ਹੀ ਜਿਹੜੇ ਬੱਚੇ ਆ ਉਹ ਜ਼ਿਆਦਾਤਰ ਪੜ੍ਹਦੇ ਆ। ਤੇ ਬਠਿੰਡਾ ਦੇ ਪ੍ਰਸ਼ਾਸਨ ਵੱਲੋਂ ਜਾਂ ਆਪਾਂ ਸਰਕਾਰ ਵੱਲੋਂ ਇਹ ਕਹਿ ਲਈਏ ਛੱਬੀ ਜਨਵਰੀ ਨੂੰ ਲੈ ਕੇ ਤਿਆਰੀਆਂ ਚੱਲ ਰਹੀਆਂ। ਪਰ ਜੇ ਤੁਹਾਨੂੰ ਦਿਖਾਈਏ ਕਿ ਜਿਹੜੇ ਖੇਡ ਸਟੇਡੀਅਮ 'ਚ ਜਿੱਥੇ ਤਿਆਰੀਆਂ ਨੂੰ ਲੈ ਕੇ, ਪਰ ਇੱਥੇ ਜਿਹੜਾ ਕੱਚ ਆ ਤੁਸੀਂ ਦੇਖ ਸਕਦੇ ਹੋ ਵੀ ਜਿੱਥੇ ਜਿਹੜੇ ਬੱਚੇ ਆ ਤਿਆਰੀਆਂ ਕਰ ਰਹੇ ਆ, ਤੇ ਇੱਥੇ ਜਿਹੜਾ ਕੱਚ ਆ ਬਹੁਤ ਜਗ੍ਹਾ ਖਿਲ ਰਿਹਾ ਪਿਆ। ਇਸ ਸੰਬੰਧੀ ਡਿਪਟੀ ਡੀਓ ਨਾਲ ਵੀ ਗੱਲਬਾਤ ਕੀਤੀ ਗਈ ਸੀ ਕਿ ਜਿਹੜਾ ਇਹ ਜੇ ਬੱਚਿਆਂ ਦੇ ਕੋਈ ਘਟਨਾ ਵਾਪਰ ਸਕਦੀ ਆ, ਇੱਕ ਜਗ੍ਹਾ ਨਹੀਂ, ਇੱਥੇ ਬਹੁਤ ਜਗ੍ਹਾ ਤੁਸੀਂ ਦੇਖ ਸਕਦੇ ਹੋ ਥਾਂ ਥਾਂ ਤੇ ਜਿਹੜਾ ਕੱਚ ਖਿਲ ਰਿਹਾ ਹੋਇਆ, ਤੇ ਕਿਤੇ ਵੀ ਜਿਹੜਾ ਬੱਚੇ ਦੇ ਪੈਰ 'ਚ ਲੱਗ ਸਕਦਾ, ਕੋਈ ਘਟਨਾ ਵਾਪਰ ਸਕਦੀ। ਤੁਸੀਂ ਟੋਏ ਵੀ ਦੇਖ ਸਕਦੇ ਹੋ, ਕਿਉਂਕਿ ਪਿਛਲੇ ਦਿਨੀ ਇੱਥੇ ਬਠਿੰਡਾ ਦੇ ਜਿਹੜੇ ਇਹ ਗਰਾਊਂਡ ਦੇ ਵਿੱਚ ਆ ਧਾਰਮਿਕ ਇੱਕ ਸਮਾਗਮ ਰੱਖਿਆ ਗਿਆ ਸੀ। ਪ੍ਰਦੀਪ ਮਿਸ਼ਰਾ ਜੀ ਪੰਡਿਤ ਜੀ ਵੱਲੋਂ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਸੀ, ਜਿਸ ਨੂੰ ਲੈ ਕੇ ਜਿਹੜਾ ਸਾਰਾ ਜਿਹੜਾ ਪ੍ਰਬੰਧ ਆ ਖੇਡ ਸਟੇਡੀਅਮ 'ਚ ਕੀਤਾ ਗਿਆ ਸੀ। ਪਰ ਉਦੋਂ ਜਦੋਂ ਬਾਅਦ ਜਿਹੜਾ ਇਹ ਨਾ ਦੀ ਸਫਾਈ ਦਾ ਕੋਈ ਜਾਂ ਤਾਂ ਜ਼ਿਲ੍ਹਾ ਪ੍ਰਸ਼ਾਸਨ ਨੇ ਨਾ ਹੀ ਉਹਨਾਂ ਪ੍ਰਬੰਧਕਾਂ ਨੇ ਕੋਈ ਧਿਆਨ ਨਹੀਂ ਦਿੱਤਾ, ਤੇ ਜਿਹੜੇ ਗੰਦਗੀ ਦੇ ਜਿਹੜੇ ਬਹੁਤ ਸਾਰੇ ਇੱਥੇ ਜਗ੍ਹਾ ਜਗ੍ਹਾ ਜਿਹੜੇ ਗੰਦਗੀ ਦੇ ਢੇਰ ਲੱਗੇ ਪਏ ਆ, ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਇਹ ਪਾਈਪਾਂ ਗੱਡੀਆਂ ਸੀ, ਇਹ ਟੋਏ ਉਸੇ ਤਰ੍ਹਾਂ ਹੀ ਆ, ਕਿਉਂਕਿ ਕਿਸੇ ਵੀ ਬੱਚੇ ਦਾ, ਛੋਟੇ ਛੋਟੇ ਬੱਚੇ ਆ, ਉਹਨਾਂ ਦੇ ਜਿਹੜੇ ਪੈਰ ਇਹਦੇ 'ਚ ਪੈ ਸਕਦਾ ਤੇ ਕੋਈ ਘਟਨਾ ਵੀ ਵਾਪਰ ਸਕਦੀ ਆ। ਤੇ ਜਿਹੜਾ ਗਰਾਊਂਡ ਆ ਇਹ ਤਕਰੀਬਨ ਗਿੱਲਾ ਹੀ ਆ, ਕਿ ਇਹਦੀ ਧੁੰਦ ਬਹੁਤ ਪੈਂਦੀ, ਉਹਦੇ ਕਾਰਨ ਗਿੱਲਾ ਤੇ ਬੱਚੇ ਜਿਹੜੇ ਥੱਲੇ ਹੀ ਬੈਠਦੇ ਆ ਤੇ ਠੰਡ ਕਾਰਨ ਇੱਕ ਪਾਸੇ ਜਿਹੜੇ ਤੁਹਾਨੂੰ ਪਹਿਲਾਂ ਧੁੰਦ ਦੀਆਂ ਵੀ ਤਸਵੀਰਾਂ ਦਿਖਾਈਆਂ ਸੀ ਵੀ ਜਿਹੜੀ ਵੱਡੀ ਪੱਧਰ ਤੇ ਆ ਧੁੰਦ ਪੈ ਰਹੀ ਆ। ਸਰਕਾਰ ਵੱਲੋਂ ਐਡਵਾਈਜ਼ਰੀ ਵੀ ਜਾਰੀ ਕੀਤੀ ਜਾਂਦੀ ਹੈ ਠੰਡ ਨੂੰ ਲੈ ਕੇ ਵੀ ਬੱਚਿਆਂ ਦਾ ਧਿਆਨ ਰੱਖਿਆ ਜਾਵੇ, ਤੇ ਤੁਸੀਂ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਵੀ ਜਿਹੜੀ ਗੰਦਗੀ ਆ ਉਹ ਖੇਡ ਸਟੇਡੀਅਮ ਵਿੱਚ ਆਮ ਪਈ ਆ। ਡਿਪਟੀ ਡੀਓ ਇਕਬਾਲ ਸਿੰਘ ਬੁੱਟਰ ਨਾਲ ਇਸ ਸੰਬੰਧ ਵਿੱਚ ਗੱਲ ਕੀਤੀ ਤਾਂ ਉਹਨਾਂ ਨੇ ਪਹਿਲਾਂ ਤਾਂ ਸਾਫ਼ ਮੁੱਕਰ ਗਏ ਕਿ ਇੱਥੇ ਤਾਂ ਜੀ ਕੰਚ ਹੈ ਹੀ ਨਹੀਂ ਤੇ ਸਾਡੇ ਵੱਲੋਂ ਇੱਕ ਦਿਨ ਪਹਿਲਾਂ ਸਾਫ਼ ਸਫਾਈ ਕਰਤੀ ਸੀ। ਪਰ ਜਦੋਂ ਉਹਨਾਂ ਨੂੰ ਬਾਅਦ ਵਿੱਚ ਅਸੀਂ ਦਿਖਾਇਆ ਗਿਆ ਬਾਈਟ ਕਰਕੇ ਤੇ ਫਿਰ ਉਹ ਚੁੱਕਣਾ ਵੀ ਸ਼ੁਰੂ ਕਰਤਾ ਤੇ ਉਹਨਾਂ ਨੇ ਸਾਫ਼ ਸਫਾਈ ਵੀ ਕਰਨੀ ਸ਼ੁਰੂ ਕਰ ਦਿੱਤੀ। ਭਾਵੇਂ ਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਪ੍ਰਸ਼ਾਸਨ ਦਾ ਕੰਮ ਆ ਜਾਂ ਕਹਿ ਦਈਏ ਨਗਰ ਨਿਗਮ ਦਾ ਕੰਮ ਆ ਸਾਫ਼ ਸਫਾਈ ਦਾ, ਪਰ ਪਹਿਲਾਂ ਉਹਨਾਂ ਨੇ ਮੁੱਕਰ ਗਏ ਇਸ ਗੱਲ ਤੋਂ ਵੀ ਨਾ ਤਾਂ ਇੱਥੇ ਕੰਚ ਆ ਤੇ ਸਾਫ਼ ਸਫਾਈ ਵੀ ਹੋਈ ਹੈ। ਜਦੋਂ ਦਿਖਾਇਆ ਗਿਆ ਫਿਰ ਉਹ ਕਹਿੰਦੇ ਜੀ ਇਹ ਤਾਂ ਨਗਰ ਨਿਗਮ ਦਾ ਕੰਮ ਆ, ਉਹਨਾਂ ਨੇ ਕਰਨਾ ਸੀਗਾ, ਚਲੋ ਕਿਤੇ ਕੁਤਾਹੀ ਰਹਿ ਗਈ ਹੋਣੀ ਆ। ਤੇ ਬਾਅਦ ਵਿੱਚ ਉਹ ਖੁਦ ਵੀ ਨਾਲ ਜਿਹੜੇ ਹੋਰ ਮੁਲਾਜ਼ਮ ਸੀ ਉਹਨਾਂ ਨਾਲ ਸਾਫ਼ ਸਫਾਈ ਵੀ ਕਰਦੇ ਨਜ਼ਰ ਆਏ। ਔਰ ਇਹ ਬਹੁਤ ਵੱਡੀ ਜਿਹੜੀ ਲਾਪਰਵਾਹੀ ਆ, ਛੋਟੇ ਛੋਟੇ ਬੱਚੇ ਆ, ਸਰਦੀ ਦੇ ਵਿੱਚ ਨੀਚੇ ਬੈਠਦੇ ਆ, ਉਹਨਾਂ ਨੂੰ ਸਰਦੀ ਵੀ ਲੱਗ ਸਕਦੀ ਆ। ਦੂਸਰਾ ਟੋਏ ਵੀ ਆ, ਟੋਇਆਂ ਦੇ ਵਿੱਚ ਅਗਰ ਪੈਰ ਪੈ ਜਾਂਦਾ ਤੇ ਬੱਚਿਆਂ ਦਾ ਨੁਕਸਾਨ ਹੋ ਸਕਦਾ, ਕੰਚ ਵੀ ਪੈਰਾਂ 'ਚ ਵੱਜ ਸਕਦਾ। ਹੋ ਜ਼ਿਲ੍ਹਾ ਪ੍ਰਸ਼ਾਸਨ ਦੀ ਬਹੁਤ ਵੱਡੀ ਕੁਤਾਹੀ ਆ, ਸਰਕਾਰ ਨੂੰ ਇਸ ਤਰ੍ਹਾਂ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ ਕਿਉਂਕਿ ਬੱਚੇ ਆ, ਨਿੱਕੇ ਨਿੱਕੇ ਬੱਚੇ, ਉਹਨਾਂ ਨੂੰ ਸਰਦੀ ਵੀ ਲੱਗ ਸਕਦੀ ਆ। ਸਰਕਾਰ ਵੱਲੋਂ ਐਡਵਾਈਜ਼ਰੀ ਵੀ ਜਾਰੀ ਕੀਤੀ ਜਾਂਦੀ ਹੈ ਕਿ ਠੰਡ ਦੇ ਵਿੱਚ ਬੱਚਿਆਂ ਦਾ ਧਿਆਨ ਰੱਖਿਆ ਜਾਵੇ। ਡਿਪਟੀ ਡੀਓ ਇਕਬਾਲ ਸਿੰਘ ਬੁੱਟਰ ਦਾ ਇਸ ਮਾਮਲੇ ਵਿੱਚ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਕਬਾਲ ਸਿੰਘ, ਉਪ ਜ਼ਿਲ੍ਹਾ ਸਿੱਖਿਆ ਅਫਸਰ, ਸੈਕੰਡਰੀ ਸਿੱਖਿਆ ਬਠਿੰਡਾ। ਤਾਂ ਛੱਬੀ ਜਨਵਰੀ ਨੂੰ ਲੈ ਕੇ ਅੱਜ, ਵੈਸੇ ਤਾਂ ਕੱਲ੍ਹ ਤੋਂ ਹੀ ਸਾਡੀ ਜਿਹੜੀ ਪ੍ਰੈਕਟਿਸ ਹੈ ਉਹ ਸ਼ੁਰੂ ਕੀਤੀ ਗਈ ਹੈ। ਤਾਂ ਵੱਖਰੇ ਵੱਖਰੇ ਪੱਚੀ ਦੇ ਕਰੀਬ ਜਿਹੜੇ ਸਾਡੇ ਸਕੂਲ ਨੇ, ਉਹਨਾਂ ਦੇ ਸਾਢੇ ਸੋਲਾਂ ਸੌ ਜਿਹੜਾ ਵਿਦਿਆਰਥੀ ਹੈ, ਲੜਕੇ ਔਰ ਲੜਕੀਆਂ, ਉਹ ਇਸ ਪੀਟੀ ਸ਼ੋਅ 'ਚ ਭਾਗ ਲੈ ਰਿਹਾ, ਜਿਸ ਨੂੰ ਤੁਸੀਂ ਲਾਈਵ ਦੇਖ ਲਿਆ। ਕਿਉਂਕਿ ਸਾਡੇ ਇਹ ਬੱਚੇ ਉਹੀ ਨੇ ਲਗਭਗ ਇਹਨਾਂ 'ਚੋਂ ਬਹੁਤੇ ਜਿਹੜੇ ਹਰ ਸਾਲ ਪੰਦਰਾਂ ਅਗਸਤ ਔਰ ਛੱਬੀ ਜਨਵਰੀ ਨੂੰ ਉਹੀ ਸਕੂਲ ਨੇ, ਔਰ ਥੋੜ੍ਹੇ ਹੇਰ ਫੇਰ ਨਾਲ ਜਿਹੜੇ ਬੱਚੇ ਉਹ ਇਹਦੇ 'ਚ ਸ਼ਾਮਲ ਹੁੰਦੇ ਰਹਿੰਦੇ ਨੇ। ਤਾਂ ਇਹਨਾਂ ਦੀ ਪ੍ਰੈਕਟਿਸ ਹੈ ਜਿਹੜੀ ਉਹ ਆਲਰੇਡੀ ਹੋਈ ਹੋਈ ਹੁੰਦੀ ਹੈ। ਅਸੀਂ ਉਸ ਨੂੰ ਲਗਾਤਾਰ ਹੈ ਜਿਹੜੀ ਰਿਹਰਸਲ ਕਰਕੇ ਬੱਚਿਆਂ ਨੂੰ ਤਰਾਸ਼ਣਾ ਹੁੰਦਾ। ਤਾਂ ਸਰਦਾਰ ਨਾਜਰ ਸਿੰਘ ਜੀ ਔਰ ਉਹਨਾਂ ਦੀ ਜਿਹੜੀ ਸਾਰੀ ਟੀਮ ਹੈ, ਉਹਨੇ ਅੱਜ ਜਿਹੜਾ ਗਰਾਊਂਡ ਹੈ ਉਹ ਮਾਰਕ ਕਰ ਲਿਆ, ਔਰ ਮੈਂ ਵੀ ਲਾਈਵ ਦੇਖੀ ਆ ਕੇ, ਤਾਂ ਬੜੇ ਵਧੀਆ ਜਿਹੜੀ ਪਰਫਾਰਮੈਂਸ ਹੈ ਉਹ ਬੱਚਿਆਂ ਦੀ ਹੈ। ਔਰ ਜਿਹੜੇ ਸਾਡੇ ਕੋਲੇ ਪੰਜ ਛੇ ਦਿਨ ਰਹਿੰਦੇ ਨੇ, ਤਾਂ ਉਹਨਾਂ 'ਚ ਸਾਡੇ ਜਿਹੜੇ ਬੱਚੇ ਨੇ ਉਹ ਪੂਰੀ ਤਿਆਰੀ ਨਾਲ, ਕਿਉਂਕਿ ਇਸ ਵਾਰ ਪੰਜਾਬ ਸਰਕਾਰ ਵਿਧਾਨ ਸਭਾ ਦੇ ਮਾਣਯੋਗ ਸਪੀਕਰ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਝੰਡਾ ਲਹਿਰਾਉਣ ਦੀ ਜਿਹੜੀ ਰਸਮ ਹੈ ਉਹ ਛੱਬੀ ਜਨਵਰੀ ਨੂੰ ਕਰਨਗੇ, ਔਰ ਸਾਡੇ ਇਹ ਜਿਹੜੇ ਸਾਰੇ ਵਿਦਿਆਰਥੀ ਨੇ ਤਾਂ ਉਹਨਾਂ ਦੇ ਸਾਹਮਣੇ ਆਪਣਾ ਜਿਹੜਾ ਪੀਟੀ ਸ਼ੋਅ ਹੈ ਉਹਦਾ ਜਿਹੜਾ ਵੱਖਰਾ ਹੀ ਇੱਕ ਜਿਹੜਾ ਨਜ਼ਾਰਾ ਹੈ ਉਹ ਪੇਸ਼ ਕਰਨਗੇ। ਤਾਂ ਉਸ ਦਿਨ ਤੁਸੀਂ ਵੀ ਦੇਖਿਓ, ਤੁਹਾਨੂੰ ਵੀ ਸੱਦਾ ਸਰ।
ਬਹੁਤ ਹੈਗੀ, ਥਾਂ ਵੀ ਗਿੱਲਾ ਹੈਗਾ। ਸਰਕਾਰੀ ਸਕੂਲਾਂ ਦੇ ਗਰੀਬ ਘਰਾਂ ਦੇ ਬੱਚੇ ਵੀ ਹੈਗੇ, ਇੱਕ ਇੱਕ ਕਮੀਜ਼ ਹੁੰਦੀ ਹੈ, ਇੱਕ ਇੱਕ ਹੀ ਬੂਟ ਹੁੰਦੇ ਆ, ਉਹ ਵੀ ਗਿੱਲੇ ਹੋ ਜਾਂਦੇ।
ਇਸੇ ਗੱਲ ਨੂੰ ਧਿਆਨ 'ਚ ਰੱਖਦਿਆਂ ਸਾਡੇ ਮਾਣਯੋਗ ਸਿੱਖਿਆ ਮੰਤਰੀ ਪੰਜਾਬ ਹਰਜੋਤ ਬੈਂਸ ਜੀ ਨੇ ਭਾਵੇਂ ਇਹ ਪੀਟੀ ਸ਼ੋਅ ਦੀ ਤਿਆਰੀ ਹੈ ਤੇ ਭਾਵੇਂ ਸਾਡੀਆਂ ਰੂਟੀਨ ਦੀਆਂ ਕਲਾਸਾਂ ਲੱਗਦੀਆਂ ਨੇ, ਤਾਂ ਬੱਚਿਆਂ ਨੂੰ ਇਸ ਗੱਲ ਵਾਸਤੇ ਛੋਟ ਦਿੱਤੀ ਹੈ ਵੀ ਉਹ ਕੋਈ ਵੀ ਜਿਹੜਾ ਗਰਮ ਕੱਪੜਾ ਜਿਹੜਾ ਉਹਨਾਂ ਦੀ ਵਰਦੀ ਦਾ ਪਾਰਟ ਹੈ ਨਹੀਂ ਭਾਵੇਂ, ਤਾਂ ਉਹ ਪਹਿਨ ਕੇ ਆ ਸਕਦੇ ਆ ਤਾਂ ਕਿ ਉਹ ਸਰਦੀ ਤੋਂ ਬਚੇ ਰਹਿਣ। ਇਹ ਗੱਲ ਠੀਕ ਹੈ ਵੀ ਬੱਚਿਆਂ ਕੋਲੇ ਵਰਦੀ ਹੈ ਜਿਹੜੀ ਉਹ ਸੀਮਤ ਹੈ, ਇਹਨਾਂ ਦਿਨਾਂ 'ਚ ਵਰਦੀ ਨੂੰ ਧੋਣਾ ਸੁਕਾਉਣ 'ਤੇ ਸਮਾਂ ਲੱਗਦਾ ਹੈ। ਇਸੇ ਕਰਕੇ ਹੀ ਮਾਣਯੋਗ ਸਿੱਖਿਆ ਮੰਤਰੀ ਜੀ ਨੇ ਜਿਹੜੇ ਸਾਡੇ ਸਕੂਲੀ ਵਿਦਿਆਰਥੀ ਨੇ ਉਹਨਾਂ ਨੂੰ ਵਰਦੀ 'ਚ ਕਿਸੇ ਤਰ੍ਹਾਂ ਦੀ ਵੀ ਜਿਹੜੀ ਗਰਮ ਕੱਪੜੇ ਆ ਉਹ ਪਾਉਣ ਦੀ ਜਿਹੜੀ ਇਜਾਜ਼ਤ ਹੈ ਉਹ ਦਿੱਤੀ ਹੈ। ਨਹੀਂ, ਅੱਜ ਇਸ ਤਰ੍ਹਾਂ ਦੀ ਸੰਭਾਵਨਾ ਨਹੀਂ ਹੈ, ਕਿਉਂਕਿ ਕੱਲ੍ਹ ਤੀਕਰ ਇਹ ਜਿਹੜਾ ਗਰਾਊਂਡ ਹੈ ਉਹਦੇ 'ਚ ਸਫਾਈ ਦੀ ਕੋਈ ਸਮੱਸਿਆ ਸੀ। ਕੱਲ੍ਹ ਅਸੀਂ ਬੱਚਿਆਂ ਨੂੰ ਇਸੇ ਕਰਕੇ ਗਰਾਊਂਡ 'ਤੇ ਨਹੀਂ, ਟਰੈਕ 'ਤੇ ਜਿਹੜੇ ਆ ਪੀਟੀ ਸ਼ੋਅ ਹੈ ਉਹ ਕਰਵਾਇਆ, ਪਰੰਤੂ ਅੱਜ ਇਸ ਤਰ੍ਹਾਂ ਦੀ ਕੋਈ ਇੱਥੇ ਨਹੀਂ।
ਤੁਸੀਂ ਹੁਣੇ ਆਪਦੇ ਹੱਥੀਂ ਦੇਖ ਸਕਦੇ ਹੋ ਜੀ, ਕੱਚ ਪਿਆ,
ਕੰਚ ਤਾਂ ਬਹੁਤ ਜਗ੍ਹਾ ਪਿਆ, ਤਾਰਾਂ
ਪੂਰਾ ਕੱਚ ਫੁੱਟਿਆ ਹੋਇਆ ਹੈ।
ਨਹੀਂ, ਚਲੋ ਆਪਾਂ ਦੇਖ ਲੈਂਦੇ ਹਾਂ। ਕੋਈ ਵੈਸੇ ਇਸ ਤਰ੍ਹਾਂ ਦਾ ਕੋਈ ਇਸ਼ੂ ਨਹੀਂ ਵੀ ਜਿਹੜਾ ਕੱਚ ਨਹੀਂ ਹੋ ਸਕਦਾ, ਕਿਉਂਕਿ ਚਲੋ ਸਫਾਈ ਦੀ ਵੀ ਗੱਲ ਕਰੀਏ, ਸਾਡਾ ਸੋਲਾਂ ਸੌ ਬੱਚਾ ਖੜਾ ਉੱਥੇ, ਤਾਂ ਬੱਚੇ ਨੂੰ ਵੀ ਪਤਾ ਲੱਗ ਜਾਂਦਾ ਵੀ ਇੱਥੇ ਕੱਚ ਹੈ ਜਾਂ ਨਹੀਂ ਹੈ। ਚਲੋ ਆਪਾਂ ਦੇਖ ਲੈਂਦੇ ਹਾਂ, ਕਿਸੇ ਕਾਰਨਰ 'ਤੇ ਕੋਈ ਅਜਿਹਾ ਹੋ ਸਕਦਾ ਤਾਂ ਅਸੀਂ ਜ਼ਰੂਰ, ਕਿਉਂਕਿ ਇਹ ਡਿਊਟੀ ਆ ਜਿਹੜੀ ਉਹ ਨਗਰ ਨਿਗਮ ਬਠਿੰਡਾ ਦੀ ਆ, ਜੇ ਕੋਈ ਇਸ ਤਰ੍ਹਾਂ ਦੀ ਕੋਈ ਉੱਨੀ ਇੱਕੀ ਹੈਗੀ ਆ ਤਾਂ ਉਹ ਅਸੀਂ ਹੁਣੇ ਹੀ ਰਿਮੂਵ ਆ ਜਿਹੜੀ ਉਹ ਕਰਵਾ ਦਿੰਦੇ ਹਾਂ।